ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਹੈ, ਜ਼ਿੰਦਗੀ ਦੇ ਅੰਦਰ ਬੰਦੇ ਨੂੰ ਕਿਰਤ ਕਰਨੀ, ਕੰਮ ਕਰਨਾ ਬੜਾ ਜ਼ਰੂਰੀ ਹੈ। ਛੋਟੇ ਹੁੰਦਿਆਂ ਫਰਜ਼ ਸੀ ਪੜ੍ਹਨਾ, ਪੜ੍ਹਦੇ ਰਹੇ, ਸਕੂਲਾਂ ਦੇ ਨਾਲ ਮਗਜ਼ਮਾਰੀ ਕਰਦੇ ਰਹੇ, ਕਿਤਾਬਾਂ ਦੇ ਨਾਲ ਭਿੜਦੇ ਰਹੇ, ਮਗਜ਼ਮਾਰੀ ਕਰਦੇ ਰਹੇ, ਔਰ ਕਰਨੀ ਬੜੀ ਜ਼ਰੂਰੀ ਹੈ। ਉਮਰ ਦੇ ਮੁਤਾਬਿਕ ਹਰ ਕੰਮ ਕਰਨਾ ਬੜਾ ਜ਼ਰੂਰੀ ਹੈ। ਪੜ੍ਹਾਈ ਦੀ ਉਮਰ ਹੈ ਪੜ੍ਹੋ, ਕੰਮ ਕਰਨ ਦੀ ਉਮਰ ਹੈ ਕੰਮ ਕਰੋ, ਬਹਿ ਕੇ ਖਾਣ ਦੀ ਉਮਰ ਆਏਗੀ ਬਹਿ ਕੇ ਵੀ ਖਾਇਓ। ਪਰ ਬਹਿ ਕੇ ਖਾਣ ਦੀ ਉਮਰ, ਮੈਂ ਰਿਟਾਇਰਮੈਂਟ ਦੀ ਉਮਰ ਨੂੰ ਨਹੀਂ ਕਹਿ ਰਿਹਾ, ਉਸ ਵਕਤ ਵੀ ਬੰਦੇ ਨੂੰ ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ ਹੈ, ਕੁਝ ਨਾ ਕੁਝ ਵੰਡਦੇ ਰਹਿਣਾ ਚਾਹੀਦਾ ਹੈ, ਕੁਝ ਨਾ ਕੁਝ ਹੋਰ ਬੜਾ ਕੁਝ ਕਰਨ ਲਈ ਕਰਦੇ ਰਹੋ। ਜ਼ਰੂਰੀ ਨਹੀਂ ਹੈ ਸਭ ਕੁਝ ਪੈਸਾ ਕਮਾਉਣ ਲਈ ਕਰਨਾ ਹੁੰਦਾ ਹੈ, ਕਦੇ ਕਦੇ ਸਮਾਜ ਭਲਾਈ ਲਈ ਵੀ ਕੁਝ ਕਰ ਗੁਜ਼ਰਨਾ ਚਾਹੀਦਾ ਹੈ। ਖੈਰ, ਕੋਈ ਵੀ ਗੱਲ ਕਰੋ, ਬੜੇ ਧਿਆਨ ਨਾਲ ਦੋ ਚਾਰ ਨੁਕਤਿਆਂ ਨੂੰ ਨੋਟ ਕਰਿਓ। ਕੋਈ ਵੀ ਗੱਲ ਕਰੋ ਆਪਣੇ ਮਿੱਤਰਾਂ ਦੇ ਕੋਲ, ਭੈਣਾਂ ਭਰਾਵਾਂ ਦੇ ਕੋਲ, ਰਿਸ਼ਤੇਦਾਰਾਂ ਦੇ ਅੰਦਰ ਬੈਠਿਆਂ, ਤੇ ਗੱਲ ਕਰਨ ਦਾ ਤੌਰ ਤਰੀਕਾ ਇੱਦਾਂ ਦਾ ਰੱਖੋ ਵੀ ਮੇਰੀ ਗੱਲ ਕਰਨ ਦੇ ਨਾਲ ਨੰਬਰ ਇੱਕ ਕਿਸੇ ਨੂੰ ਸੱਟ ਨਾ ਵੱਜੇ, ਤੇ ਨੰਬਰ ਦੋ ਕੋਈ ਸੋਚੇ ਨਾ ਵੀ ਇਹ ਗੱਲ ਮੈਨੂੰ ਨੀਵਾਂ ਵਿਖਾਉਣ ਵਾਸਤੇ ਕਰ ਰਿਹਾ ਹੈ। ਕਿਸੇ ਨੂੰ ਨੀਚਾ ਵਿਖਾਉਣ ਲਈ ਗੱਲ ਨਾ ਕਰੋ, ਮੇਰੇ ਕੋਲ ਇੰਨਾ ਹੈ ਤੇਰੇ ਕੋਲ ਕੀ, ਇੱਦਾਂ ਦੀਆਂ ਗੱਲਾਂ ਨਾ ਕਰੋ। ਜੇ ਉਹਦੇ ਕੋਲ ਤੁਹਾਡੇ ਨਾਲੋਂ ਘੱਟ ਹੈ ਤੇ ਦੁਨੀਆ ਦੇ ਅੰਦਰ ਇੱਕ ਤੋਂ ਇੱਕ ਅਮੀਰ ਤਰੀਨ ਲੋਕ ਪਏ ਨੇ, ਤੇਰੇ ਕੋਲ ਵੀ ਬਹੁਤ ਸਾਰਿਆਂ ਲੋਕਾਂ ਨਾਲੋਂ ਘੱਟ ਹੈ। ਤੂੰ ਕੋਈ ਦੁਨੀਆ ਦਾ ਸ਼ਿਖਰ ਨਹੀਂ ਹੈ, ਕੋਈ ਦੁਨੀਆ ਦਾ ਸਭ ਤੋਂ ਵੱਡਾ ਨਹੀਂ ਹੈ। ਕੋਈ ਤੇਰੇ ਨਾਲੋਂ ਪਿੱਛੇ ਖੜ੍ਹਾ ਹੈ ਤੇ ਕੋਈ ਤੇਰੇ ਨਾਲੋਂ ਅੱਗੇ ਵੀ ਖੜ੍ਹਾ ਹੈ। ਇਹ ਸੋਚ ਬੜੀ ਬੁਰੀ ਹੈ ਜਿਹੜਾ ਕਿਸੇ ਨੂੰ ਨੀਚਾ ਵਿਖਾਉਣ ਲਈ ਗੱਲ ਕਰਨੀ। ਤੁਸੀਂ ਕੰਮ ਕਰੋ, ਪਰ ਕੰਮ ਇਹ ਸੋਚ ਲੈ ਕੇ ਨਾ ਕਰੋ ਵੀ ਇਹ ਕੰਮ ਮੈਂ ਕਰਨੀ, ਇਹਨੂੰ ਨੀਵਾਂ ਵਿਖਾਉਣਾ ਹੀ ਵਿਖਾਉਣਾ ਹੈ, ਮੇਰੇ ਤੋਂ ਪਿੱਛੇ ਰਵੇ ਹੀ ਰਵੇ। ਇੱਦਾਂ ਦੀ ਸੋਚ ਬੜੀ ਛੋਟੀ ਸੋਚ ਹੈ, ਬੜੀ ਘਟੀਆ ਸੋਚ ਤੇ ਬੁਰੀ ਸੋਚ। ਕੰਮ ਕਰੋ, ਸਮੂਥ ਵੱਧਦੇ ਚੱਲੋ, ਸਾਰੇ ਸ਼ਹਿਰ ਨੂੰ ਖਰੀਦ ਲਓ, ਸਾਰੇ ਸ਼ਹਿਰ ਦੇ ਮਾਲਕ ਬਣ ਜਾਓ, ਕੋਈ ਰੋਕਦਾ ਥੋੜ੍ਹਾ ਹੈ। ਪਰ ਅੜੀ ਦੇ ਅੰਦਰ, ਈਰਖਾ ਦੇ ਅੰਦਰ, ਈਗੋ ਦੇ ਅੰਦਰ ਇਹ ਕੰਮ ਕਦੇ ਵੀ ਨਾ ਕਰੋ। ਉਹ ਨਾ ਤੁਹਾਡੇ ਮਨ ਲਈ ਚੰਗਾ ਹੈ, ਨਾ ਤੁਹਾਡੇ ਸਰੀਰ ਸਿਹਤ ਲਈ ਚੰਗਾ ਹੈ, ਨੁਕਸਾਨਦੇਹ ਹੈ। ਹਰ ਵਕਤ ਕੁਰਜਦੇ ਰਹੋਗੇ, ਕੰਮ ਵੀ ਕਰ ਲਓਗੇ, ਤਰੱਕੀ ਵੀ ਕਰ ਲਓਗੇ, ਪਰ ਕੁਰਜਦੇ ਰਹੋਗੇ, ਕਲਪਦੇ ਰਹੋਗੇ, ਸਕੂਨ ਤਾਂ ਵੀ ਨਹੀਂ ਲੈ ਪਾਓਗੇ। ਪਰ ਜੇ ਕੰਮ ਕਰੋਗੇ ਸ਼ਾਂਤੀ ਰੱਖ ਕੇ, ਸਬਰ ਰੱਖ ਕੇ, ਭਲੇ ਦੀ ਸੋਚ ਦੇ ਨਾਲ, ਤਰੱਕੀ ਵੀ ਕਰ ਜਾਓਗੇ ਤੇ ਮਨ ਦੇ ਅੰਦਰ ਸਕੂਨ ਵੀ ਬੜਾ ਰਹੇਗਾ, ਚੈਨ ਵੀ ਬੜਾ ਰਹੇਗਾ, ਤੁਹਾਡੀ ਸਿਹਤ ਲਈ ਵੀ ਚੰਗਾ, ਤੁਹਾਡੇ ਅੰਦਰ ਲਈ ਵੀ ਚੰਗਾ। ਖੈਰ, ਕੋਈ ਵੀ ਜੋਬ ਕਰੋ, ਕੋਈ ਵੀ ਬਿਜ਼ਨਸ ਕਰੋ, ਪਰ ਦੁਬਾਰਾ ਕਹਿ ਰਹੇ ਕਿਸੇ ਨੂੰ ਨੀਚਾ ਵਿਖਾਉਣ ਲਈ ਨਹੀਂ, ਨੀਵਾਂ ਕਰਨ ਲਈ ਨਹੀਂ, ਇਹ ਸਾਬਤ ਕਰਨ ਲਈ ਨਹੀਂ ਵੀ ਮੈਂ ਇਹਨੂੰ ਪਿੱਛੇ ਛੱਡਣਾ ਸੀ ਤੇ ਮੈਂ ਪਿੱਛੇ ਛੱਡ ਕੇ ਲੋਕਾਂ ਨੂੰ ਵਿਖਾਉਣਾ, ਤਾਂ ਕੀ ਹੋਇਆ, ਉਹ ਪਿੱਛੇ ਰਹਿ ਗਿਆ ਤਾਂ ਕੀ ਹੋਇਆ, ਹਜ਼ਾਰਾਂ ਨਾਲੋਂ ਉਹ ਪਿੱਛੇ ਹੈ, ਹਜ਼ਾਰਾਂ ਨਾਲੋਂ ਤੂੰ ਪਿੱਛੇ ਖੜ੍ਹਾ ਹੈ, ਨਾ ਉਹ ਸਭ ਤੋਂ ਅੱਗੇ ਹੈ, ਨਾ ਤੂੰ ਸਭ ਤੋਂ ਅੱਗੇ ਹੈ, ਸਿਖਰ ਤੇ ਤੇ ਹੋਣਾ ਹੀ ਨਹੀਂ।
ਜਿੱਥੇ ਵੀ ਜਾਏਗਾ, ਤੇਰੇ ਨਾਲੋਂ ਕੋਈ ਨਾ ਕੋਈ ਅੱਗੇ ਤੈਨੂੰ ਖਲੋਤਾ ਮਿਲੇਗਾ, ਗੁਣ ਦੇ ਅੰਦਰ, ਕਲਾ ਦੇ ਅੰਦਰ, ਰੂਪ ਦੇ ਅੰਦਰ, ਧਨ ਦੌਲਤ ਦੇ ਅੰਦਰ, ਜ਼ਮੀਨੋ ਜਾਇਦਾਦ ਦੇ ਅੰਦਰ। ਤੇਰੇ ਤੋਂ ਪਿੱਛੇ ਵੀ ਬੜੇ ਨੇ, ਤੇਰੇ ਤੋਂ ਅੱਗੇ ਵੀ ਬੜੇ ਨੇ। ਖੈਰ, ਇਸ ਤੋਂ ਅੱਗੇ ਚੱਲੀਏ। ਤੁਸੀਂ ਆਪਣੀ ਲਕੀਰ ਖਿੱਚੋ ਬੋਰਡ ਦੇ ਉੱਤੇ, ਬਲੈਕ ਬੋਰਡ ਦੇ ਉੱਤੇ ਦੋ, ਚਾਰ, ਪੰਜ, ਦਸ ਲਕੀਰਾਂ ਵਾਹੀਆਂ ਹੋਣ ਔਰ ਉਹਨਾਂ ਲਕੀਰਾਂ ਨੂੰ ਖਿੱਚ ਕੇ ਵੱਡੀਆਂ ਕਰਨਾ ਹੋਵੇ, ਚੌਕ ਫੜੋ ਤੇ ਆਪਣੀ ਲਕੀਰ ਦੇ ਸੱਜੇ ਤੇ ਖੱਬੇ ਪਾਸੇ ਨੂੰ ਖਿੱਚੋ। ਤੁਸੀਂ ਆਪਣੀ ਲਕੀਰ ਨੂੰ ਖਿੱਚਣ ਦਾ ਯਤਨ ਕਰੋ, ਵੱਡੀ ਕਰਨ ਦਾ ਯਤਨ ਕਰੋ, ਅੱਗੇ ਵਧਣ ਦਾ ਯਤਨ ਕਰੋ, ਸਫਲ ਹੋਣ ਦਾ ਯਤਨ ਕਰੋ, ਪਰ ਕਿਸੇ ਦੂਜੇ ਦੀ ਲਕੀਰ ਨੂੰ ਛੋਟਿਆਂ ਕਰਕੇ ਨਹੀਂ, ਕਿਸੇ ਦੂਜੇ ਦੇ ਕਾਰੋਬਾਰ ਨੂੰ ਛੋਟਿਆਂ ਕਰਕੇ ਨਹੀਂ, ਕਿਸੇ ਦੂਜੇ ਨੂੰ ਮਿਟਾ ਕੇ ਨਹੀਂ, ਆਪਣੇ ਆਪ ਅੱਗੇ ਵਧਣ ਦਾ ਯਤਨ ਕਰੋ। ਖੈਰ, ਨੰਬਰ ਇਸ ਤੋਂ ਜਿਹੜਾ ਅਗਲਾ ਹੈ, ਕਦੇ ਵੀ ਮਨ ਦੇ ਅੰਦਰ ਇਹ ਸੋਚ ਰੱਖੋ ਹੀ ਨਾ, ਕੁਰਜੋ ਹੀ ਨਾ, ਕਲਪੋ ਹੀ ਨਾ, ਚਿਹਰੇ ਦੇ ਉੱਤੇ ਅਫਸੋਸ ਦੇ ਚਿੰਨ੍ਹ ਆਉਣ ਹੀ ਨਾ ਵੀ ਫਲਾਣਾ ਬੰਦਾ ਮੇਰੇ ਨਾਲੋਂ ਅੱਗੇ ਕਿਉਂ ਜਾ ਰਿਹਾ। ਵੀ ਕਿਉਂ ਬਈ? ਉਹਦੀ ਮਿਹਨਤ ਆਪਣੀ, ਉਹਦੇ ਕਰਮ ਆਪਣੇ, ਉਹਦੀ ਮੈਨ ਪਾਵਰ ਆਪਣੀ, ਉਹਦਾ ਵਰਤਣਾ ਆਪਣਾ, ਉਹਦਾ ਸੋਚਣਾ ਆਪਣਾ, ਬਿਜ਼ਨਸ ਨੂੰ ਚਲਾਉਣ ਦਾ ਢੰਗ ਆਪਣਾ, ਉਹ ਤੇਰੇ ਨਾਲੋਂ ਅੱਗੇ ਕਿਉਂ ਨਾ ਵਧੇ ਬਈ? ਤੂੰ ਕੋਈ ਦੁਨੀਆ ਦੀ ਇੰਨੀ ਵੱਡੀ ਅਥਾਰਟੀ ਥੋੜ੍ਹਾ ਵੀ ਜਿਹੜਾ ਤੈਨੂੰ ਕੋਈ ਕੱਟ ਨਹੀਂ ਸਕਦਾ ਜਾਂ ਤੇਰੇ ਤੋਂ ਅੱਗੇ ਵਧ ਨਹੀਂ ਸਕਦਾ। ਕਦੇ ਵੀ ਮਨ ਦੇ ਅੰਦਰ ਇਹ ਖਿਆਲ ਪੈਦਾ ਨਾ ਕਰੋ ਵੀ ਫਲਾਣਾ ਮੇਰਾ ਭਰਾ, ਮੇਰਾ ਰਿਸ਼ਤੇਦਾਰ, ਮੇਰਾ ਮਿੱਤਰ, ਮੇਰਾ ਸੱਜਣ ਮੇਰੇ ਤੋਂ ਅੱਗੇ ਨਾ ਵਧੇ। ਜੇ ਕੋਈ ਅੱਗੇ ਵੱਧਦਾ ਹੈ ਤੇ ਖੁਸ਼ ਹੋਵੇ ਉਹ ਵੀ ਮੇਰਾ ਹੀ ਹੈ ਨਾ, ਤਾਂ ਕੀ ਹੋਇਆ, ਮੇਰਾ ਭਰਾ ਹੈ, ਮੇਰਾ ਰਿਸ਼ਤੇਦਾਰ ਹੈ। ਮਾਣ ਦੇ ਨਾਲ ਮੈਂ ਕਹਿ ਸਕਾਂਗਾ ਕਹਿ ਸਕਾਂਗਾ ਵੀ ਆਹ ਫੈਕਟਰੀ ਮੇਰੇ ਭਰਾ ਦੀ ਹੈ। ਪਰ ਤੁਹਾਡੇ ਤੇ ਭਾਂਬੜ ਹੀ ਨਹੀਂ ਮਿਟਦੇ। ਤੁਹਾਨੂੰ ਤੇ ਉਹ ਫੈਕਟਰੀ ਵੇਖ ਕੇ ਅੰਦਰ ਆਪਣੇ ਲਾਂਬੂ ਲੱਗ ਜਾਂਦੇ ਨੇ, ਤੁਹਾਨੂੰ ਤੇ ਉਹਦਾ ਕਾਰੋਬਾਰ ਵੇਖ ਕੇ ਅੰਦਰ ਤੁਹਾਡਾ ਸੜਨਾ ਭੁੱਜਣਾ ਸ਼ੁਰੂ ਕਰ ਦਿੰਦਾ। ਖੁਸ਼ੀ ਰਿਹਾ, ਖੁਸ਼ ਰਿਹਾ ਕਰੋ, ਮਾਣ ਦੇ ਨਾਲ, ਫਖਰ ਦੇ ਨਾਲ ਕਹਿ ਸਕੋ ਵੀ ਫਲਾਣੀ ਮੇਰੀ ਭਰਾ ਦੀ ਫੈਕਟਰੀ ਹੈ, ਰਿਸ਼ਤੇਦਾਰ ਦਾ ਕਾਰੋਬਾਰ ਹੈ, ਉਹਦੀ ਇੰਨੀ ਜ਼ਮੀਨ ਜਾਇਦਾਦ, ਤੁਹਾਡੀ ਵੀ ਸ਼ੋਭਾ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਤੁਸੀਂ ਚਾਰ ਚੁਫੇਰੇ ਤੋਂ ਆਪਣਾ ਧਿਆਨ ਸੰਕੋਚੋ ਤੇ ਆਪਣੇ ਕੰਮ ਦੇ ਉੱਤੇ ਫੋਕਸ ਕਰਨਾ ਸ਼ੁਰੂ ਕਰੋ। ਆਪਣੇ ਕੰਮ ਦੇ ਉੱਤੇ ਆਪਣੇ ਧਿਆਨ ਨੂੰ ਲਿਆਉਣਾ ਸ਼ੁਰੂ ਕਰੋ, ਫੋਕਸ ਕਰਨਾ ਸ਼ੁਰੂ ਕਰੋ, ਇਹਦੇ ਵਿੱਚ ਹੀ ਤੁਹਾਡਾ ਭਲਾ ਹੈ। ਕੋਈ ਕੀ ਕਹਿੰਦਾ ਹੈ, ਕੋਈ ਕੀ ਸੋਚਦਾ ਹੈ, ਤੁਹਾਡੇ ਬਾਰੇ ਕੀ ਗੱਲਾਂ ਕਰਦੇ ਨੇ, ਕੀ ਘਾੜਤ ਘੜਦੇ ਨੇ ਗੱਲਾਂ ਬਾਤਾਂ ਦੀ ਪਰਵਾਹ ਕਰਨ ਦੀ ਲੋੜ ਨਹੀਂ। ਤੁਸੀਂ ਇਹਨਾਂ ਗੱਲਾਂ ਦਾ ਜਵਾਬ ਦੇਣ ਦੇ ਉੱਤੇ ਆਪਣਾ ਸਮਾਂ ਬਰਬਾਦ ਨਾ ਕਰੋ, ਆਪਣੀ ਐਨਰਜੀ ਵੇਸਟ ਨਾ ਕਰੋ। ਜਿਹੜਾ ਲੋਕਾਂ ਦੀਆਂ ਘਟੀਆ ਗੱਲਾਂ ਦੇ ਜਵਾਬ ਦੇਣ ਦੇ ਉੱਤੇ ਤੁਸੀਂ ਆਪਣੀ ਤਾਕਤ, ਆਪਣਾ ਸਮਾਂ ਬਰਬਾਦ ਕਰਨਾ ਹੈ, ਉਹ ਆਪਣੇ ਕਾਰੋਬਾਰ ਨੂੰ ਅੱਗੇ ਵਧਾਉਣ ਵਾਸਤੇ ਇਹ ਸਮਾਂ ਉੱਥੇ ਲਾਓ, ਐਨਰਜੀ ਉੱਥੇ ਲਾਓ, ਤਾਂ ਕਿ ਤੁਹਾਡੇ ਕਾਰੋਬਾਰ ਨੂੰ ਹੋਰ ਚਾਰ ਚੰਨ ਲੱਗਦੇ ਰਹਿਣ।
ਜਿਹੜਾ ਕਿਸੇ ਨੂੰ ਨੀਵਾਂ ਵਿਖਾਉਣ ਵਾਲੀ ਬਿਰਤੀ ਹੈ ਨਾ, ਮੈਂ ਤੇ ਇਹੀ ਕਹਾਂਗਾ ਵੀ ਪਸ਼ੂ ਬਿਰਤੀ ਹੈ, ਪਸ਼ੂ ਬਿਰਤੀ ਨਾਲੋਂ ਵੱਧ ਇਹ ਕੁਝ ਵੀ ਨਹੀਂ ਹੈ। ਤੁਹਾਡੇ ਆਪਣੇ ਮਨ ਦੇ ਅੰਦਰ ਜ਼ਹਿਰ ਭਰੇਗਾ, ਤੁਹਾਡੀ ਪਰੇਸ਼ਾਨੀ ਰਹੇਗੀ, ਤੁਸੀਂ ਅੰਦਰੋਂ ਕਲਪਦੇ ਰਹੋਗੇ, ਤੁਸੀਂ ਅੰਦਰੋਂ ਕੁਰਝਦੇ ਰਹੋਗੇ, ਤੁਸੀਂ ਕਿਸੇ ਨੂੰ ਪਛਾੜਨਾ ਚਾਹੋਗੇ ਵੀ ਉਹ ਅੱਗੇ ਕਿਉਂ ਨਿਕਲ ਗਿਆ ਹੈ, ਪਛਾੜ ਤੇ ਸਕੋਗੇ ਨਹੀਂ, ਪਰ ਆਪ ਜ਼ਰੂਰ ਪਛੜ ਜਾਓਗੇ। ਕਿਸੇ ਨੂੰ ਪਛਾੜਨ ਦੀ ਬਜਾਏ ਤੁਸੀਂ ਭੱਜਣ ਦਾ ਯਤਨ ਕਰੋ। ਦੌੜਾਕ ਵੇਖੋ, ਜਿਹੜੇ ਦੌੜਦੇ ਨੇ ਖਿਡਾਰੀ ਉਹਨਾਂ ਨੂੰ ਵੇਖੋ। ਜਿਹੜਾ ਖਿਡਾਰੀ ਲੱਤ ਅੜਾ ਕੇ ਦੂਜੇ ਨੂੰ ਡੇਗ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ, ਕਦੇ ਕਦਰੇ ਸਲੋ ਮੋਸ਼ਨ ਦੇ ਉੱਤੇ ਕੈਮਰਾ ਕਰਕੇ ਸਾਰੀ ਹਰਕਤ ਵੇਖ ਕੇ ਉਹਨੂੰ ਗੇਮ ਦੇ ਅੰਦਰੋਂ ਹੀ ਬਾਹਰ ਕਰ ਦਿੱਤਾ ਜਾਂਦਾ ਹੈ। ਤੁਸੀਂ ਖੁਦ ਭੱਜੋ, ਆਪਣੇ ਟਰੈਕ ਵਿੱਚ ਭੱਜੋ, ਆਪਣੇ ਰਾਹ ਦੇ ਉੱਤੇ ਭੱਜੋ, ਅੱਗੇ ਨਿਕਲ ਜਾਓ, ਜੇਤੂ ਬਣ ਜਾਓ, ਕੌਣ ਰੋਕਦਾ ਹੈ? ਤੋ ਖੈਰ ਆਪਣੇ ਕੰਮ ਤੇ ਫੋਕਸ ਦਿਓ, ਕੰਮ ਤੇ ਧਿਆਨ ਦਿਓ, ਕੰਮ ਦੇ ਉੱਤੇ ਪਹਿਰਾ ਦਿਓ, ਲੋਕਾਂ ਦੀਆਂ ਗੱਲਾਂ ਦੇ ਉੱਤੇ ਆਪਣਾ ਸਮਾਂ ਬਰਬਾਦ ਨਾ ਕਰੋ, ਇਹਦੇ ਅੰਦਰ ਹੀ ਭਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।